ਕਾਰਗਿਲ ਸ਼ਹੀਦਾਂ ਨੂੰ ਯਾਦ ਕਰਦਿਆਂ ਜਲੰਧਰ ਦੇ ਜਲਵਿਲਾਸ ਭਵਨ 'ਚ ਅਠਾਰਵਾਂ ਕਾਰਗਿਲ ਦਿਵਸ ਮਨਾਇਆ ਗਿਆ। ਕੱਸ਼ਯਪ ਨੌਜਵਾਨ ਧਾਰਮਿਕ ਸਭਾ ਵੱਲੋਂ ਕਰਵਾਏ ਗਏ ਸਮਾਗਮ 'ਚ ਸ਼ਹਿਰ ਦੀਆਂ ਪ੍ਰਮੁੱਖ ਹਸਤੀਆਂ ਨੇ ਕਾਰਗਿਲ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। Punjab ਕੇਸਰੀ ਦੇ ਮੁੱਖ ਸੰਪਾਦਕ ਸ਼੍ਰੀ ਵਿਜੇ ਕੁਮਾਰ ਚੋਪੜਾ ਨੇ ਸ਼ਹੀਦਾਂ ਦੇ ਪਰਿਵਾਰਾਂ ਤੇ ਪਤਵੰਤਿਆਂ ਨੂੰ ਸਨਮਾਨਿਤ ਕੀਤਾ ਤੇ ਸਰਕਾਰਾਂ ਨੂੰ ਅਜਿਹੇ ਦਿਨ ਮਨਾਉਣ ਦੀ ਅਪੀਲ ਕੀਤੀ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਅੰਦਰ ਦੇਸ਼ ਭਗਤੀ ਦਾ ਜਜ਼ਬਾ ਬਣਿਆ ਰਹਿ ਸਕੇ।
ਇਹ ਕੰਮ ਸਰਕਾਰ ਦਾ ਹੈ ਕਿ ਉਹ ਹਰ ਸ਼ਹਿਰ ਦੇ ਵਿੱਚ ਅੱਜ ਦਾ ਦਿਨ ਮਨਾਏ, ਜਾਂ ਜਿਹੜੀਆਂ ਸਰਕਾਰਾਂ ਹਨ ਜਿੱਥੇ ਜਿੱਥੇ ਉਹ ਇਹ ਦਿਨ ਮਨਾਉਣ, ਤਾਂ ਕਿ ਬੱਚਿਆਂ 'ਚ ਇੱਕ ਸੰਦੇਸ਼ ਜਾਵੇ। ਲੇਕਿਨ ਸਰਕਾਰਾਂ ਦਾ ਇੱਧਰ ਧਿਆਨ ਹੈ ਨਹੀਂ।
ਇਸ ਦਿਨ ਨੂੰ ਮਨਾਉਣ ਦਾ ਮਕਸਦ ਇਹੋ ਹੀ ਆ ਕਿ ਜਿਨ੍ਹਾਂ ਨੇ ਸਾਡੇ ਦੇਸ਼ ਪਿੱਛੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਆਪਣੇ ਬਲੀਦਾਨ ਦਿੱਤੇ ਸਾਡੀਆਂ ਖੁਸ਼ੀਆਂ ਵਾਸਤੇ, ਉਹਨਾਂ ਨੂੰ ਨਵੀਂ ਪੀੜ੍ਹੀ ਅੱਗੇ ਦਿਖਾਉਣਾ ਬਹੁਤ ਜ਼ਰੂਰੀ ਆ। ਔਰ ਸੰਸਥਾ ਵੱਲੋਂ ਡਾਕੂਮੈਂਟਰੀ ਵੀ ਦਿਖਾਈ ਗਈ ਕਾਰਗਿਲ ਦੀ।
ਉੱਨੀ ਸੌ ਨੜਿਨਵੇਂ 'ਚ ਭਾਰਤ ਪਾਕਿਸਤਾਨ ਦੇ ਯੁੱਧ 'ਚ ਭਾਰਤੀ ਫੌਜ ਦੇ ਛੱਬੀ ਅਫਸਰਾਂ ਸਮੇਤ ਚਾਰ ਸੌ ਬਵੰਜਾ ਜਵਾਨਾਂ ਨੇ ਕਾਰਗਿਲ ਵਿਖੇ ਸ਼ਹੀਦੀ ਜਾਮ ਪੀਂਦੇ ਹੋਏ ਜੰਗ ਜਿੱਤੀ ਸੀ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।